Alien.
ਯਾਰ ਏਲੀਅਨ ਈ ਆ, ਹੋਰ ਮੈਂ ਮਿਲੀਅਨ ਵਾਂ ਕੋਈ?
ਓ ਭਰਾ, ਤੂੰ ਕਿੱਦਣ ਦਾ ਆਇਆ ਵਾਂ? ਪਿੰਡ ਕਿਹੜਾ ਤੇਰਾ ਯਾਰ?
ਪਿੰਡ ਭਾਜੀ ਮੇਰਾ, ਆਓ, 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 ਆਓ।
ਓ ਯਾਰ, ਮੇਰੀ ਗੱਲ ਸੁਣ।
ਹਾਂ।
ਤੇਰੇ ਚ ਤੇ ਸ਼ਕਤੀਆਂ ਵੀ ਹੋਣੀਆਂ ਫੇਰ।
ਸ਼ਕਤੀਆਂ ਭਾਜੀ ਵਾਧੂ ਆ।
ਅੱਛਾ। ਚੱਲ ਮੰਨ ਲਾ ਮੈਂ ਤੈਨੂੰ ਕੁੱਟਣ ਡਿਆ ਪਿਆ ਹੁਣੇ।
ਹਾਂ।
ਤੂੰ ਕਿਹੜੀ ਸ਼ਕਤੀ ਵਰਤੇਂਗਾ?
ਜਰਨ ਸ਼ਕਤੀ ਵਰਤੂੰਗਾ ਫੇਰ।
ਓ ਯਾਰ, ਤਾਂ ਵੀ ਦੱਸ।
ਸ਼ਕਤੀਆਂ।
ਓਏ ਮੇਰੀ ਗੱਲ ਸੁਣ ਯਾਰ, ਇਹਦੇ ਗੂਠੇ ਦੋ ਆ।
ਇਹ ਭਾਜੀ ਗੂਠੇ ਆਪਣੇ ਦੋ ਈ ਹੁੰਦੇ ਆ।
ਇਹ ਦੋ ਕਾਹਦੇ ਲਈ ਯਾਰ?
ਇਹ ਭਾਜੀ ਇੱਕ ਨਾਲ ਫੋਨ ਦਾ ਲੌਕ ਖੋਲੀ ਦਾ ਵਾ।
ਅੱਛਾ।
ਆ ਤੇ ਦੂਜੇ ਨਾਲ ਰੀਲਾਂ ਵੇਖ ਲਈ ਦੀਆਂ ਵਾ।
ਯਾਰ ਕਮਾਲ ਵੀ ਯਾਰ, ਓਏ ਭਾ, ਓ ਯਾਰ ਭਾ, ਕੌਣ ਆ ਤੂੰ ਯਾਰ?
ਓ ਭਾ ਯਾਰ, ਏਲੀਅਨ ਈ ਆ ਮੈਂ, ਕੌਣ ਵਾਂ ਦੱਸ?
ਓ ਯਾਰ ਏਲੀਅਨ, ਤੂੰ ਕਿੱਥੋਂ ਆ ਗਿਆ ਵਾ?
ਕਿੱਥੋਂ ਆਈ ਦਾ ਦੱਸ, ਮੈਂ ਸਪੇਸ ਚੋਂ ਆਇਆ ਵਾਂ।
ਇਹ ਉੱਤੇ ਕਾਹਲੀ ਚੜ੍ਹ ਕੇ ਬਹਿ ਗਿਆ, ਦੱਸ ਪਹਿਲਾਂ ਮੈਨੂੰ।
ਓ ਭਾਜੀ, ਸਪੇਸਸ਼ਿਪ ਨਾ ਲਾਂਚ ਹੋ ਜਾਂਦੀ ਆ, ਫੇਰ ਉੱਤੇ ਬਹਿਣਾ ਪੈਂਦਾ ਵਾ।
ਅੱਛਾ, ਵੀ ਉੱਡ ਜਾਂਦੀ ਤਾਂਹ ਨੂੰ।
ਹਾਂ, ਰਿਮੋਟ ਵੀ ਇਹਦਾ ਚੋਰੀ ਹੋ ਜਾਂਦਾ ਨਾ।
ਅੱਛਾ ਯਾਰ, ਤੂੰ ਵੀ, ਮੈਨੂੰ ਯਾਰ, ਮੈਂ ਬੰਦਾ ਈ ਪਹਿਲੀ ਵਾਰੀ ਵੇਖਿਆ ਤੂੰ।
ਓ ਬੰਦਾ ਹੈ ਈ ਨਹੀਂ ਆ ਪਾਪਾ, ਮੈਂ ਤੇ ਏਲੀਅਨ ਵਾਂ।
ਏਲੀਅਨ।
ਯਾਰ ਏਲੀਅਨ ਈ ਆ, ਹੋਰ ਮੈਂ ਮਿਲੀਅਨ ਵਾਂ?
ਓ ਭਰਾ, ਤੂੰ ਕਿੱਦਣ ਦਾ ਆਇਆ ਵਾਂ?
ਮੈਨੂੰ ਹੋ ਗਏ 3-4 ਦਿਨ ਭਾਜੀ ਹੋ ਗਏ ਲੈਂਡ ਹੋਏ ਨੂੰ ਨਾ।
ਨਹਾਤਾ ਧੋਤਾ ਈ ਆ ਕੇ?
ਨਹੀਂ ਭਾਜੀ, ਨਹਾਈ ਦਾ ਨਹੀਂ ਆ ਆਪਾਂ।
ਕਿਉਂ?
ਯਾਰ ਨੀਲ ਲੱਥ ਜਾਂਦਾ ਸਾਰਾ, ਰੰਗ ਲੱਥ ਜਾਂਦਾ।
ਤੇ ਯਾਰ ਤੂੰ ਮਲਿਆ। ਓਏ ਮੇਰੀ ਗੱਲ ਸੁਣ ਯਾਰ, ਇਹਦੇ ਗੂਠੇ ਦੋ ਆ।
ਇਹ ਭਾਜੀ ਗੂਠੇ ਆਪਣੇ ਦੋ ਈ ਹੁੰਦੇ ਆ।
ਇਹ ਦੋ ਕਾਹਦੇ ਲਈ ਯਾਰ?
ਇਹ ਭਾਜੀ ਇੱਕ ਨਾਲ ਫੋਨ ਦਾ ਲੌਕ ਖੋਲੀ ਦਾ ਵਾ।
ਅੱਛਾ।
ਆ ਤੇ ਦੂਜੇ ਨਾਲ ਰੀਲਾਂ ਵੇਖ ਲਈ ਦੀਆਂ ਵਾ।
ਯਾਰ ਕਮਾਲ ਵੀ, ਇਹਦੇ ਫਿੰਗਰਪ੍ਰਿੰਟ ਲੱਗਦੇ ਇਹਦੇ?
ਯਾਰ ਸਾਰਾ ਕੁਝ ਲੱਗਦਾ ਵਾ, ਪੂਰਾ ਓਕੇ ਰਿਪੋਰਟ ਗੂਠਾ ਵਾ। ਅੱਛਾ। ਇਹ ਸਾਡੀ ਸਾਰੀ ਬਰਾਦਰੀ 'ਚ ਦੋ ਗੂਠੇ ਈ ਹੁੰਦੇ ਭਾਜੀ।
ਅੱਛਾ, ਅੱਛਾ।
ਜੀ ਭਾਜੀ।
ਤੇ ਪਾਣੀ ਪੂਣੀ ਪੀਏਂਗਾ?
ਨਹੀਂ ਭਾਜੀ, ਪਾਣੀ ਨਹੀਂ, ਪਾਣੀ ਸਿਰਫ ਪੌਦਿਆਂ ਲਈ, ਅਸੀਂ ਬੀਅਰ ਪੀ ਦੀ।
ਓਏ ਯਾਰ, ਤੂੰ ਅਕਸ਼ੇ ਨਾ ਮੇਰਾ ਭਰਾ ਬਣ, ਮੇਰੀ ਗੱਲ ਸੁਣ ਬਹੁਤਾ ਤੂੰ।
ਓ ਯਾਰ, ਅਕਸ਼ੇ ਕਿਉਂ ਨਾ ਬਣ, ਉਹ ਵੀ ਅਸੀਂ ਬਣਾਇਆ ਵਾ, ਅਕਸ਼ੇ ਵੀ, ਆ ਜਿਹੜਾ ਅਜੇ ਦੇਵਗਨ ਵਾ।
ਆਹੋ।
ਆਹੋ, ਇਹ ਵੀ ਅਸੀਂ ਬਣਾਇਆ ਵਾ।
ਅਜੇ ਦੇਵਗਨ?
ਆਹੋ, ਤੇ ਤੁਸੀਂ ਕਹਿੰਦੇ ਜੇ ਅਜੇ ਦੇਵਗਨ ਉਹਨੂੰ, ਅਸੀਂ ਤੇ ਉਹਨੂੰ ਅਜਾ ਕਹਿੰਦੇ ਆ।
ਅੱਛਾ।
ਹੋਰ ਕੀ ਏ?
ਕਿਆ ਬਾਤ ਆ। ਆਹ ਜਿਹੜਾ ਰਿਤਿਕ ਰੋਸ਼ਨ ਆ?
ਯਾਰ ਰਿਤਿਕ ਰੋਸ਼ਨ ਹੁਣੀ ਬੜੇ ਬੰਦੇ ਹੈਗੇ ਆ।
ਕਿਉਂ?
ਯਾਰ ਮੈਂ ਉੱਤੇ ਹੱਥ ਫੇਰ ਕੇ ਉਹਨੂੰ ਚੰਗਾ ਭਲਾ ਡੋਲੇ ਡਾਲੇ ਕੱਢ ਤੇ ਆ।
ਠੀਕ ਕੀਤਾ ਹੈ।
ਤੇਰੇ ਵੀ ਮੇਰਾ ਹੱਥ, ਤੇਰੇ ਵੀ ਡੋਲੇ ਕੱਢ ਦਿੰਦੇ।
ਨਹੀਂ, ਨਹੀਂ, ਮੈਂ ਨਹੀਂ ਡੋਲੇ ਕਢਾਉਣੇ।
ਨਹੀਂ, ਵੇਖ ਲਾ।
ਨਹੀਂ, ਨਹੀਂ।
ਰਿਤਿਕ ਰੋਸ਼ਨ ਭਾਜੀ ਬੰਦਾ ਤੇ ਠੀਕ ਸੀਗਾ।
ਅੱਛਾ।
ਯਾਰ ਉਹਨਾਂ ਧੱਕਾ ਕੀਤਾ ਮੇਰੇ ਨਾਲ।
ਕਿਉਂ?
ਆ ਫਿਲਮ ਕਰਾ ਕੇ, ਫਿਲਮ 'ਚ ਮੇਰੇ ਕੋਲ ਐਕਟਿੰਗ ਕਰਾਈ।
ਕੋਈ ਮਿਲ ਗਿਆ ਜਿਹੜਾ। ਆ ਜਿਹੜੀ ਕੋਈ ਮਿਲ ਗਿਆ ਫਿਲਮ ਆ।
ਆ ਜਿਹੜੀ ਕੋਈ ਮਿਲ ਗਿਆ ਫਿਲਮ ਆ।
ਆਹੋ।
ਉਹ 'ਚ ਮੇਰੇ ਕੋਲ ਐਕਟਿੰਗ ਕਰਾਈ ਆ।
ਅੱਛਾ।
ਉੱਤੋਂ ਬੋਰੀ 'ਚ ਪਾ ਕੇ ਮੈਨੂੰ ਕੁੱਟਿਆ ਜਿਹੜਾ, ਉਹ ਲਹਿਦਾ।
ਪੈਸਾ ਕੋਈ ਨਹੀਂ ਦਿੱਤਾ?
ਨਾ, ਪੈਸਾ ਕੋਈ ਨਹੀਂ ਭਾਜੀ।
ਬੜੀ ਮਾੜੀ ਤੇਰੇ ਨਾਲ ਹੋਈ ਯਾਰ।
ਮੈਨੂੰ ਚੈੱਕ ਦਿੱਤਾ ਈ ਉਹਨਾਂ।
ਅੱਛਾ, ਚੈੱਕ ਦਿੱਤਾ?
ਚੈੱਕ ਦਿੱਤਾ ਮੈਨੂੰ ਯੂਨੀਅਨ ਬੈਂਕ ਦਾ।
ਅੱਛਾ।
ਉੱਤੇ ਬ੍ਰਾਂਚ ਕੋਈ ਨਹੀਂ।
اوہ واقعی اتے تے کوئی برانچ ای ہے نہیں۔
تے ہور پاپا؟
یار میری گل سن۔
ہاں۔
تیرے چ تے شکتیاں وی ہونیاں فیر۔
شکتیاں بھا جی وادھو آ۔
اچھا۔ چل من لا میں تینوں کٹن ڈیہہ پاں ہنے۔
ہاں۔
توں کیہڑی شکتی ورتیں گا؟
جرن شکتی ورتوں گا فیر۔
اوئے یار، تاں وی دس۔
شکتیاں ای آ ساڈے پلے، ہور کی آ؟ اینی شکتی آ، لوکی اینیاں گالاں کڈھدے آ کمنٹاں چ۔
آہو یار۔
تے ساریاں شکتی نال ای آ اسیں جرن دے۔
صحیح گل اے یار، صحیح گل اے۔ میری گل سن، اپنے اوہ کھانا پینا یار، توں دھپے چھاویں تے ہو جا یار، دھپے توں بیٹھا، ایدھر ہو میرا بھرا، چھاویں آ جا۔
او یار، تیرا ارادہ وی اسیں بند ہو جائیے؟ او بھا، دھپ اسیں دھپ ای کھانے آں۔
اچھا۔
ہاں، جنا چر دھپ وا نا، اونا چر ای ساڈے ساہ چلدے آ۔
ہاں۔ اچھا۔
چھاویں گئے نہیں تے بڑکے نہیں۔
ایہدا مطلب اصلی آ توں، ہیں؟
اصلی آ پاپا یار میں، ہور دس کوئی فرسٹ کاپی؟
او یار، میں تینوں اوداں ای پچھن ڈیا بھا۔
نہیں بھا جی، ویسے نا میں اصلی، اینا زیادہ اصلی نہیں آں۔
کیوں؟
اصلی ایداں نہیں نا آ سکدے۔
کیوں؟
اصلی بوری چ ای آؤندے آ۔
یار، جدوں بدل بُدل ہو جاندا وا، فیر دھپ دا کداں یار؟
فیر تے بھا ٹارچاں نال پوری کری دی شکتی۔
اچھا، آہ ٹارچ تاں ای بنھی اے۔
ہاں، نہیں، ایہنوں ہتھ نہ لا یار۔
کیوں؟
جوڑ ہل گیا تے یار میں بند ہو جانا۔
میری گل سن، مینوں دے جا، میں نکے نُکے موڑ آیا کروں گا یار۔
جا پاپا، توں اوہ گلاں کرن ڈیا یار۔ ایہہ ٹارچ کوئی نارمل نہیں گی۔
اچھا۔
اپنے اوتھوں گاؤں توں لئی سی میں۔
تے کیہڑا پنڈ کیہڑا تیرا یار؟
پنڈ بھا جی میرا آؤ، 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 آؤ۔
او یار میرا بھرا، مذاق نہ کر۔ آؤ، آؤ، آؤ کی کرنے آؤ، کتھے آؤ؟
چیٹ کوڈ ہوندے آ ساڈے۔
اچھا۔
ہاں جی، ایہو ای ہوندے آ۔
کوڈ ہوندے آ؟
ہاں، کوڈ ہوندے آ اپنے۔ آ جی اتے رہی دا اسیں بدلاں چ ای۔ آہ جیہڑا مینہ پیندا وا۔
آہو، آہو۔
ایہہ وی آپاں پوائی دا وا۔
اچھا۔
آ ویکھیا نہیں تسیں، مینہ پیندا نال بجلی کڑکدی آ؟
ہاں۔
اوہ بجلی نہیں ہوندی۔
اچھا۔
اوہ تے اسیں ٹارچاں مار کے ویکھی دا وا وی کوئی ننگا تے نہیں نہاؤن ڈیا۔
او یار، ایہہ مسئلے آ تہاڈے بڑے۔ او یار، میری گل سن، اوہ جداں کڑی جان ڈئی آ۔
آہو، جیہڑی کڑی سوہنی جیہی۔
آہو۔
ہاں۔
تے جے ایہدا نمبر لینا ہوئے، لے دیں گا؟
لے دینے آں۔
کداں لئیں گا؟
ترلیاں نال ای آ بھا جی۔
اوئے یار۔
بارش بھا جی آ جدوں بدل ہو جے نا، اودوں تے کھوہ پیندی آ۔
آہو۔ اچھا۔
صحیح گل آ۔ ایہہ تہاڈا ٹھیک آ، ایتھے تسیں ان پانی یار، پر تہاڈے نا گلیاں چ گند بڑا وا۔
تے تہاڈے نہیں گلیاں چ گند اوتھے؟
نہ، ساڈے نہیں گند۔
کیوں؟
ساڈے گلیاں ای ہے نہیں گی۔ اڈ اڈ کے جائی دا جتھے نہیں تاں۔ اج تاں اسیں ایتھے پہنچ گئے آں۔
آہو۔
آ تہاڈے ویکھ لو، ایدھروں کوئی نہیں پہنچ سکدا اوتھے ساڈے۔
کیوں؟
اکو زنانی پہنچی سی اوتھے ساڈے پچھے جیہی نا۔
آہو، کیہڑی بھلا؟
بڑی وائرل سی یار زنانی اوہ، ساگر دی ووہٹی کہ کی ناں اوہدا۔
او یار، میرا بھرا، کی ڈیا یار گل، ساگر دی ووہٹی۔
سپیس تک وی پہنچی آ ساگر دی ووہٹی۔ یار، مینوں نا اوہ بڑا پسند ای اوہ۔
کی بھلا؟
جیہڑا گانا نہیں آ، بھکھ پوری ہو جاندی سن کے یار، اوہ سورج دی لو رنگیے، ایہنوں کتے پیار تے نہیں، دس نی گلاب رنگیے۔ یار نہ کر یار، توں گندا کرن ڈیا یار۔
ਇਹ ਕਿਹੜਾ ਸਟੈਪ ਹੋਇਆ? ਤੂੰ ਮੱਛੀਆਂ ਫੜਨ ਡਿਆ ਵਾ। ਇਹ ਸਟੈਪ ਗਲਤ ਵਾ, ਆਹ ਸਟੈਪ ਕਰਨਾ ਵਾ।
ਕਿਹੜਾ ਭਲਾ?
ਆ ਵੇ। ਹੁਸਨ ਤੇਰਾ ਤੋਬਾ, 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 ਤੋਬਾ।
ਕਿਆ ਬਾਤ ਹੈ।
ਇਹ ਵਧੀਆ ਨਾ?
ਇਹ ਵਧੀਆ ਯਾਰ। ਮੈਨੂੰ ਝੂਟਾ ਦੇ ਆਪਣੀ ਸਪੇਸਸ਼ਿਪ ਤੇ ਯਾਰ, ਮੈਨੂੰ ਨਹੀਂ ਪਤਾ।
ਯਾਰ, ਲਾਂਚ ਨਾ ਹੋ ਜੀਂ ਤੂੰ ਉਹ।
ਲਾਂਚ ਨਹੀਂ ਹੁੰਦਾ ਯਾਰ, ਮੈਂ ਲਾਂਚ।
ਹੈਂ?
ਦੇ ਯਾਰ।
ਪੱਕੀ ਗੱਲ ਵਾ?
ਆਹੋ, ਮੈਂ ਫੜਿਆ ਈ।
ਫੜ ਕੇ ਰੱਖੀਂ।
ਫੜਿਆ, ਫੜਿਆ, ਉੱਡ ਜਾਣਾ ਮੈਂ।
ਰਾਕਟ।
ਫੜਿਆ, ਫੜਿਆ।
ਓਏ, ਓ। ਯਾਰ, ਬਟਨ ਗਲਤ ਨੱਪਿਆ ਗਿਆ ਈ, ਉਹ ਬੰਦਾ ਤੁਹਾਡਾ ਚੱਲ ਗਿਆ ਜੇ ਤਾਂ। ਧੁੱਪ ਨਾਲ ਭਾਜੀ ਸਿਰ ਪੀੜ ਬੜੀ ਹੋਣ ਡਈ ਆ, ਧੁੱਪ ਉਹਨਾਂ ਨੂੰ ਹੀ ਵਾਰਾ ਖਾਂਦੀ ਆ। ਤੇ ਤੁਸੀਂ ਸ਼ੇਅਰ ਕਰਦੇ ਹੋ ਤੇ ਬੜਾ ਹੌਸਲਾ ਮਿਲਦਾ ਸ਼ੇਅਰ ਕਰਨਾ, ਬੜੀ ਸਪੋਰਟ ਹੁੰਦੀ ਆ। ਤੇ thank you so much, ਤੇ ਲਾਈਕ ਵੀ ਕਰ ਦਿਓ ਤੇ ਫੋਲੋ ਵੀ ਕਰ ਦਿਓ ਤੇ ਸਤਿ ਸ਼੍ਰੀ ਅਕਾਲ, ਚੰਗਾ ਫਿਰ। ਆ ਲਾਓ ਰਘੂ ਯਾਰ।